ਨੰਬਰ 89 ਮੇਰੀ ਪੋਸਟਿੰਗ ਸੀਗੀ ਅਗਸਤ ਦੇ ਵਿੱਚ ਉਥੇ ਇੱਕ ਲੇਡੀ ਕਾਂਸਟੇਬਲ ਸੀ ਜਗਜੀਤ ਕੌਰ ਤੇ ਨਾਲੇ ਏਐਸ ਬਲਵਿੰਦਰ ਸੀਗਾ ਤੇ ਉਹ ਕੋਈ ਕੰਪਲੇਂਟ ਢੀਲ ਕਰਦੇ ਪਏ ਸੀ ਕਿ ਉਹਦੇ ਸਬੰਧ ਦੇ ਵਿੱਚ ਇੱਕ ਮਾਨਵਜੀਤ ਢਿੱਲੋਂ ਨਾਂ ਦਾ ਮੁੰਡਾ ਜਿਹੜਾ ਸੀ ਇੱਥੇ ਆਇਆ ਸੀ 40 ਬੰਦਿਆਂ ਚੋਂ ਸਿਰਫ ਇੰਨੇ ਬਦਸਲੂਕੀ ਕੀਤੀ ਸੀ ਜਿਹਦੇ ਕਰਕੇ ਇਹਦੇ ਅਗੇਂਸਟ ਜਿਹੜਾ ਸੀਗਾ ਪੁਲਿਸ ਨੇ 755 ਕਰ ਦਿੱਤੀ ਸਰਕਾਰੀ ਡਿਊਟੀ ਕਰਨ ਤੋਂ ਬਾਅਦ ਜੇ ਕੋ ਬੰਦਾ ਇਹ ਕਹਿੰਦਾ ਵੀ ਮੈਂ ਉਹ ਤੋਂ ਤੰਗ ਆ ਕੇ ਮਰ ਗਿਆ ਜੀ ਤੇ ਇਹਦੇ ਵਿੱਚ ਜਿਹੜੀ ਆ 306 ਦੀ ਧਾਰਾ ਕਿੱਥੋਂ ਬਣਦੀ ਆ ਇਹ ਜਦੋਂ ਦਰਖਾਸਤ 18 ਤਰੀਕ ਨੂੰ ਦਿੱਤੀ ਤੇ ਡੀਐਸਪੀ ਬੱਬਨਦੀਪ ਸਿੰਘ ਨੇ ਸੁਲਤਾਨਪੁਰ ਲੱਗੇ ਇਹਨਾਂ ਨੇ ਪ੍ਰੈਸ ਨੂੰ ਇੱਕ ਬਾਈਟ ਦਿੱਤੀ ਵੀ ਅਸੀਂ ਇਸ ਦਰਖਾਸਤ ਦੀ ਵੈਰੀਫਾਈ ਕਰਾਂਗੇ ਜੋ ਬਣਦਾ ਹੋਊਗਾ ਉਹ ਕਾਰਵਾਈ ਕਰਾਂਗੇ ਜੇਕਰ 18 ਤੋਂ ਲੈ ਕੇ 3 ਸਤੰਬਰ ਤੱਕ ਕਿਸੇ ਪੁਲਿਸ ਅਧਿਕਾਰੀ ਨੇ ਆਣਾ ਡਿਵੀਜ਼ਨ ਨੰਬਰ 1 ਚ ਜਾ ਕੇ ਇਸ ਵਕੂਏ ਸੰਬੰਧੀ ਤਸਦੀਕ ਜਿਹੜਾ ਨਹੀਂ ਕੀਤਾ ਉਸ ਤੋਂ ਬਾਅਦ ਉਸ ਤੋਂ ਪਹਿਲਾਂ ਸੀ ਸ਼ੁੱਕਰਵਾਰ ਨੂੰ ਜਿਹੜੇ ਡੀਆਜੀ ਜਲੰਧਰ ਆਏ ਜਾਂ ਮਿਸਟਰ ਗੁਪਤੀ ਉਹਨਾਂ ਕੋਲ ਦੇ ਕੇ ਆਏ ਅਸੀਂ ਦਰਖਾਸਤ ਮੈਂ ਉਹਨਾਂ ਨੂੰ ਕਹਿ ਕੇ ਆਇਆ ਉਹ ਦਰਖਾਸਤ ਵੀ ਮੈਂਸ਼ਨ ਕੀਤਾ ਵੀ ਜੇ ਸਾਡਾ ਕੋਈ ਜਾਣੇ ਨੁਕਸਾਨ ਹੋ ਗਿਆ ਤਾਂ ਆਹ ਜਿਹੜੇ ਕਰਮਚਾਰੀ ਇਹ ਹੋਣਗੇ ਐਸਆਈ ਜਸਪਾਲ ਸਿੰਘ ਤੇ ਏਐਸਆਈ ਬਲਦੇਵ ਸਿੰਘ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਬੰਦੇ ਜਿਨ੍ਹਾਂ ਨੇ ਆਪਣੀਆਂ ਇਹ ਇਨਕੁਆਰੀ ਜਿਹੜੀ ਹੈ ਜਾਂ ਇਹ ਤਫਤੀਸ਼ ਨਹੀਂ ਕੀਤੀ ਉਹ ਬੰਦੇ ਸਾਰੇ ਹੀ ਕਸੂਰਵਾਰ ਨੇ ਕਿਉਂਕਿ ਉਹਨਾਂ ਨੇ ਇਹ ਸਿਰਫ ਆਪਣੀ ਪੋਸਟ ਨੂੰ ਜਸਟੀਫਾਈ ਕਰਨ ਵਾਸਤੇ ਇਹ ਜਿਹੜਾ ਆ ਇਨਸੀਡੈਂਟ ਜਿਹੜਾ ਸੀਗਾ ਇਹ ਕਾਰਵਾਈ ਕੀਤੀ ਹੈ ਜਿਹੜੇ ਪੁਲਿਸ ਅਫਸਰ ਸਵੇਰੇ 10 ਵਜੇ ਤੋਂ ਲੈ ਕੇ 5 ਵਜੇ ਤੱਕ ਆਪਣੀ ਪਬਲਿਕ ਡੀਲਿੰਗ ਹੀ ਨਹੀਂ ਕਰਦੇ ਲੋਕਾਂ ਨੂੰ ਮਿਲਦੇ ਹੀ ਨਹੀਂ ਇਹਨਾਂ ਨੂੰ ਦੇਖੋ ਸਹੀ ਨਾ ਦੇ ਅਫਸਰਾਂ 'ਤੇ ਜਾ ਕੇ ਇਹ ਜਿਹੜੀ ਸਰਕਾਰ ਆ ਇਹ ਸਰਕਾਰ 'ਚ ਵੀ ਕੋਈ ਦਮ ਨਹੀਂਗਾ ਤੇ ਨਾਲ ਪੁਲਿਸ ਦਾ ਫਰਕ ਦਮ ਆ। ਕੋ ਪੁਲਿਸ ਰੂਲ ਦੇ ਵਿੱਚ ਲਿਖਿਆ ਵੀ ਜਦੋਂ ਕੋ ਪਰਚਾ ਦਰਜ ਹੋ ਜਾਂਦਾ ਤੇ ਉਹ ਪੁਲਿਸ ਨਿਯਮ ਦੇ ਮੁਤਾਬਕ ਇਹਨਾਂ ਨੇ ਸੱਚ ਨੂੰ ਜਾਣਨ ਲਈ ਇਨਵੈਸਟੀਗੇਸ਼ਨ ਕਰਨੀ ਆ। ਹੁਣ ਜਿਹੜੇ ਇਹਨਾਂ ਦੇ ਐਲੀਗੇਸ਼ਨ ਸੀਗੇ ਉਹ ਤਾਂ ਇੱਕ ਨੰਬਰ ਥਾਣੀ ਦੇ ਸੀਗੇ ਨਾ ਤੇ ਬਿਆਸਪੁਰ ਦੇ ਤਾਂ ਨਹੀਂ ਸੀਗੇ। ਦੇਣਾ ਇੱਕ ਨੰਬਰ ਥਾਣੇ ਦੇ ਅਲੀਗੇਸ਼ਨਾਂ ਨੂੰ ਕਿਹੜਾ ਅਫਸਰ ਤਸਦੀਕ ਕਰਨ ਗਿਆ ਉੱਥੇ ਸ਼ਕਲਾ ਸਰਨਾ ਵੀ ਐਡੀਜੀਪੀ ਜਿਹੜੇ ਸਪੈਸ਼ਲ ਡੀਜੀਪੀ ਨੇ ਉਹਨਾਂ ਨਾਲ ਵੀ ਗੱਲ ਹੋਈ ਹੈ ਉਹ ਕਹਿੰਦੇ ਤੇ ਹੈਗੇ ਮੈਂ ਕਰਦਾ ਹਲੇ ਤੱਕ ਮੈਨੂੰ ਕਿਸੇ ਅਫਸਰ ਦਾ ਨਹੀਂ ਗੱਲ ਗਿਆ ਤੁਸੀਂ ਦੇਖ ਸਕਦੇ ਪੁਲਿਸ ਇੱਥੇ ਬੈਠੀ ਆ ਇਹ ਸਿਰਫ ਗੱਲਾਂ ਹੀ ਨੇ ਮੈਂ ਤੁਹਾਨੂੰ ਇਸ ਮੀਡੀਆ ਦੇ ਰਾਹੀਂ ਇਹ ਚੀਜ਼ ਜਾਣਨ ਦੀ ਤੇ ਦਿਖਾਉਣ ਦੀ ਕੋਸ਼ਿਸ਼ ਕਰਦਾ ਪਿਆ ਵੀ ਜਿਹੜਾ ਬੰਦਾ ਲੌ ਅਬਾਇਡਿੰਗ ਸਿਟੀਜ਼ਨ ਆ ਜਿਹਨੂੰ ਕਾਨੂੰਨ ਦੇ ਬਾਰੇ ਪਤਾ ਆ ਜਿਹੜਾ ਆਪਣੇ ਰਾਈਟ ਲੈਣ ਦਾ ਜਾਣਦਾ ਆ ਆਮ ਬੰਦੇ ਦਾ ਕੀ ਹਾਲ ਹੁੰਦਾ ਹੋਣਾ ਜੇ ਉਸ ਬੰਦੇ ਨਾਲ ਇਹ ਹਾਲ ਹੋ ਰਿਹਾ ਇਹ ਅਜਾਵੇਂ ਮੇਰੇ ਫਾਦਰ ਸਰਦਾਰ ਹਰਨੇਕ ਸਿੰਘ সেন্ট্রਲ ਗਵਰਨਮੈਂਟ ਤੋਂ ਇਹ ਇਨਾਂ ਨੇ ਸਰਵਿਸ ਕੀਤੀ ਆ ਗਬਤੌਰ ਗਾਸਟ੍ਰੋਡ ਆਫੀਸਰ ਤੇ ਅਸੀਂ ਦੋ ਬ੍ਰਦਰ ਸੀਗੇ ਵੱਡਾ ਬ੍ਰਦਰ ਮੇਰਾ ਐਕਸਪਾਇਰ ਹੋ ਗਿਆ ਸੀਗਾ 2020 ਦੇ ਵਿੱਚ कोरोना ਕਰਕੇ ਉਸ ਤੋਂ ਬਾਅਦ ਮੁੜ ਕੇ ਜਿਹੜਾ ਸੀਗਾ ਆ ਇੱਕ ਨੰਬਰ 8 ਥਾਣੇ ਮੇਰੀ ਪੋਸਟਿੰਗ ਸੀਗੀ ਮੈਂ ਵੀ ਪੁਲਿਸ ਇੰਸਪੈਕਟਰ ਸੀਗਾ ਇੱਕ ਨੰਬਰ 8 ਥਾਣੇ ਮੇਰੀ ਪੋਸਟਿੰਗ ਸੀਗੀ ਅਗਸਤ ਦੇ ਵਿੱਚ ਉੱਥੇ ਇੱਕ ਲੇਡੀ ਕਨਸਟੇਬਲ ਸੀ ਜਗਜੀਤ ਕੌਰ ਤੇ ਨਾਲੇ ਏਐਸ ਬਲਵਿੰਦਰ ਸੀਗਾ ਤੇ ਉਹ ਕੋਈ ਕੰਪਲੇਂਟ ਢੀਲ ਕਰਦੇ ਪਏ ਸੀਗੇ ਉਹਦੇ ਸਬੰਧ ਦੇ ਵਿੱਚ ਇੱਕ ਮਾਨਵਜੀਤ ਢਿੱਲੋਂ ਨਾਂ ਦਾ ਮੁੰਡਾ ਜਿਹੜਾ ਸੀ ਉੱਥੇ ਆਇਆ ਸੀ 40 ਬੰਦਿਆਂ ਚੋਂ ਸਿਰਫ ਇੰਨੇ ਬਦਸਲੂਕੀ ਕੀਤੀ ਸੀ ਜਿਹਦੇ ਕਰਕੇ ਇਹਦੇ ਅਗੇਂਸਟ ਜਿਹੜਾ ਸੀਗਾ ਪੁਲਿਸ ਨੇ 755 ਕਰ ਦਿੱਤੀ ਇੱਕ ਲੇਡੀ ਕਨਸਟੇਬਲ ਜਗਜੀਤ ਕੌਰ ਦੀ ਦਰਖਾਸਤ ਤੇ ਮੇਰੇ ਵੱਲੋਂ ਸਿਰਫ ਦੋ ਦਰਖਾਸਤਾਂ ਮਾਰਕ ਹੋਈਆਂ ਸੀ ਉਸ ਤੋਂ ਬਾਅਦ ਜਾ ਕੇ ਉਹਦਾ ਛੋਟਾ ਭਰਾ ਕਹਿੰਦੇ ਜੀ ਬਿਆਸਦ ਰਿਆਚ ਉਹਨੇ ਜਾ ਕੇ ਛਾਲ ਮਾਰਤੀ ਇਸ ਗੱਲ ਤੋਂ 24 ਘੰਟੇ ਬੀਤ ਜਾਣ ਤੋਂ ਬਾਅਦ ਤੇ ਜਿਹੜਾ ਬੰਦਾ ਉਹਨੇ ਇਹ ਹਾਲਾਤਾਂ ਦਾ ਫਾਇਦਾ ਚੱਕਦੇ ਹੋਏ ਇੱਕ ਮਨਵਦੀਪ ਸਿੰਘ ਉਪਾਲ ਇਹਨਾਂ ਦਾ ਦੋਸਤ ਆ ਉਹਨੇ ਕਹਿਤਾ ਜੀ ਮੈਨੂੰ ਪਤਾ ਆ ਮੈਨੂੰ ਇਹ ਗੱਲ ਕਹਿ ਕੇ ਗਏ ਆ ਵੀ ਅਸੀਂ ਉਹਦੇ ਦੁੱਖੋਂ ਜਾ ਕੇ ਜਿਹੜਾ ਹੋਈ ਜਿਹੜੀ ਘਰਵੀ ਹੋਈ ਆ ਉਹਦੇ ਦੁੱਖੋਂ ਜਾ ਕੇ ਅਸੀਂ ਉੱਥੇ ਛਾਲ ਮਾਰੀ ਆ ਜੀ ਹੁਣ ਮੈਂ ਪ੍ਰਸ਼ਾਸਨ ਨੂੰ ਇਹ ਪੁੱਛਣਾ ਚਾਹੁੰਨਾ ਵੀ ਜੇ ਅਸੀਂ ਕੋਈ ਸਰਕਾਰੀ ਡਿਊਟੀ ਕੀਤੀ ਆ ਸਰਕਾਰੀ ਡਿਊਟੀ ਕਰਨ ਤੋਂ ਬਾਅਦ ਜਿਹੇ ਕੋ ਬੰਦਾ ਇਹ ਕਹਿੰਦਾ ਵੀ ਮੈਂ ਉਹ ਤੋਂ ਤਾਂਗਾ ਕੇ ਮਰ ਗਿਆ ਜੀ ਤੇ ਇਹਦੇ ਵਿੱਚ ਜਿਹੜੀ ਆ 306 ਦੀ ਧਾਰਾ ਕਿੱਥੋਂ ਬਣਦੀ ਆ ਇਹ ਜਦੋਂ ਦਰਖਾਸਤ 18 ਤਰੀਕ ਨੂੰ ਦਿੱਤੀ ਤੇ ਡੀਐਸਪੀ ਬੱਬਨਦੀਪ ਸਿੰਘ ਨੇ ਸੁਲਤਾਨਪੁਰ ਲਗੇ ਇਹਨਾਂ ਨੇ ਪ੍ਰੈਸ ਨੂੰ ਇੱਕ ਬਾਈਟ ਦਿੱਤੀ ਵੀ ਅਸੀਂ ਇਸ ਦਰਖਾਸਤ ਦੀ ਵੈਰੀਫਾਈ ਕਰਾਂਗੇ ਜੋ ਬਣਦਾ ਹੋਊਗਾ ਉਹ ਕਾਰਵਾਈ ਕਰਾਂਗੇ ਦੇਖੋ 18 ਤੋਂ ਲੈ ਕੇ 3 ਸਤੰਬਰ ਤੱਕ ਕਿਸੇ ਪੁਲਿਸ ਅਧਿਕਾਰੀ ਨੇ ਆਣਾ ਡਵੀਜ਼ ਨੰਬਰ 1 ਚ ਜਾ ਕੇ ਇਸ ਵਕੂਏ ਸੰਬੰਧੀ ਤਸਦੀਕ ਜਿਹੜਾ ਨਹੀਂ ਕੀਤਾ ਉਸ ਤੋਂ ਬਾਅਦ ਜਦੋਂ ਡੈੱਡ ਬੋਡੀ ਆ ਜਾਂਦੀ ਹੈ ਤਾਂ ਡੈੱਡ ਬੋਡੀ ਜਿਹੜੀ ਸੀਗੀ ਅਨਡੈਂਟੀਫਾਈਡ ਡੈੱਡ ਬੋਡੀ ਸੀ ਤੇ ਗੱਲੀ ਸੜੀ ਸੀ ਉਹਨੂੰ ਉਹਦੀ ਬੋਡੀ ਤੋਂ ਆਡੈਂਟੀਫਾਈ ਨਹੀਂ ਕੀਤਾ ਜਾ ਸਕਦਾ ਸੀ ਸੋ ਕਾਗਜ਼ਾਂ ਦੇ ਮੁਤਾਬਕ ਅੱਜ ਵੀ ਪੁਲਿਸ ਦੀ ਇਨਵੈਸਟੀਗੇਸ਼ਨ ਇਹ ਕਲੀਅਰ ਤੌਰ ਤੇ ਨਹੀਂ ਦੱਸ ਸਕਦੀ ਵੀ ਇਹ ਜਸ਼ਨਵੀਰ ਦੀ ਹੈ ਚਲੋ ਇਹ ਤਾਂ ਉਸ ਐਪੀਸੋਡ ਦੇ ਨਾਲ ਸੀ ਮੈਂ ਤਾਂ ਇਹ ਗੱਲ ਬਾਰ ਬਾਰ ਰਿਪੀਟ ਕਰਦਾ ਪਿਆ ਕਿਉਂਕਿ ਇਸ ਇਨਸੀਡੈਂਟ ਦੇ ਵਿੱਚ ਕਿਸੇ ਵੀ ਪੁਲਿਸ ਅਧਿਕਾਰੀ ਨੇ ਜਿਹਦੇ ਕੋਲ ਇਹ ਸੂਚਨਾ ਗਈ ਸੀ ਉਹਨੇ ਇਹ ਨਹੀਂ ਸੋਚਿਆ ਵੀ ਅਸੀਂ ਇਹਨੂੰ ਵੈਰੀਫਾਈ ਕਰੀਏ ਜਿਹੜੀ ਉਹਨਾਂ ਦੀ ਡਿਊਟੀ ਬਣਦੀ ਸੀ ਇੱਕ ਝੂਠਾ ਪਰਚਾ ਜਿਹੜਾ ਦਰਜ ਕਰ ਦਿੱਤਾ ਦਰਜ ਕਰਨ ਤੋਂ ਬਾਅਦ ਜਿਹੜੇ ਤੱਥ ਸੀਗੇ ਉਹ ਨਾ ਕੋਰਟ ਦੇ ਵਿੱਚ ਨਾ ਹਿਊਮਨ ਰਾਈਟ ਕਮਿਸ਼ਨ ਦੇ ਵਿੱਚ ਇਸ ਜਸਪਾਲ ਸਿੰਘ ਨੇ ਸਹੀ ਤੱਥ ਜਿਹੜੇ ਪੇਸ਼ ਕੀਤੇ ਜਿਹਦੇ ਕਰਕੇ ਸਾਡੇ ਤਿੰਨ ਪਰਿਵਾਰਾਂ ਦੀਆਂ ਜਿਹੜੀਆਂ ਜ਼ਿੰਦਗੀਆਂ ਜਿਹੜੀਆਂ ਸੀਗੀਆਂ ਉਹ ਦਾਤੇ ਲੱਗ ਗਈਆਂ ਇਸ ਸਬੰਧ ਵਿੱਚ ਅਸੀਂ ਪਹਿਲਾਂ ਵੀ ਬਹੁਤ ਐਪਲੀਕੇਸ਼ਨਾਂ ਦਿੱਤੀਆਂ ਕੱਲ ਵੀ ਅਸੀਂ ਫਰੂਕੀ ਸਾਹਿਬ ਜਿਹੜੇ ਏ ਡੀਜੀਪੀ ਨੇ ਪੀਏਪੀ ਉਹਨਾਂ ਨੂੰ ਅਸੀਂ ਇਹ ਕੰਪਲੇਂਟ ਮੈਂ ਦੇਣ ਗਿਆ ਸੀ ਤਿੰਨੇ ਜਾਣੇ ਗਏ ਸੀ ਅਸੀਂ ਤਿੰਨੇ ਇਸ ਕੇਸ ਦੇ ਦੋਸ਼ੀ ਜਿਹੜਾ ਮੁਕੱਦਮਾ ਦਰਜ ਹੋਇਆ ਉਸ ਤੋਂ ਬਾਅਦ ਉਸ ਤੋਂ ਪਹਿਲਾਂ ਅਸੀਂ ਸ਼ੁੱਕਰਵਾਰ ਨੂੰ ਜਿਹੜੇ ਡੀਆਜ ਜਲੰਧ ਰਹੇ ਜਾਂ ਮਿਸਟਰ ਬੂਬਤੀ ਉਹਨਾਂ ਕੋਲ ਦੇ ਕੇ ਆਏ ਅਸੀਂ ਦਰਖਾਸਤ ਮੈਂ ਉਹਨਾਂ ਨੂੰ ਕਹਿ ਕੇ ਆਇਆ ਉਹ ਦਰਖਾਸਤ ਵੀ ਮੈਂਸ਼ਨ ਕੀਤਾ ਵੀ ਜੇ ਸਾਡਾ ਕੋਈ ਜਾਣੇ ਨੁਕਸਾਨ ਹੋ ਗਿਆ ਤਾਂ ਆਹ ਜਿਹੜੇ ਕਰਮਚਾਰੀ ਇਹ ਹੋਣਗੇ ਐਸਆਈ ਜਸਪਾਲ ਸਿੰਘ ਤੇ ਏਐਸਆਈ ਬਲਦੇਵ ਸਿੰਘ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਬੰਦੇ ਜਿਨ੍ਹਾਂ ਨੇ ਆਪਣੀਆਂ ਇਹ ਇਨਕੁਆਰੀ ਜਿਹੜੀ ਹੈ ਜਾਂ ਇਹ ਤਫਤੀਸ਼ਾ ਨਹੀਂ ਕੀਤੀ ਉਹ ਬੰਦੇ ਸਾਰੇ ਹੀ ਕਸੂਰਵਾਰ ਨੇ ਕਿਉਂਕਿ ਉਹਨਾਂ ਨੇ ਇਹ ਸਿਰਫ ਆਪਣੀ ਪੋਸਟ ਨੂੰ ਜਸਟੀਫਾਈ ਕਰਨ ਵਾਸਤੇ ਇਹ ਜਿਹੜਾ ਆ ਇਨਸੀਡੈਂਟ ਜਿਹੜਾ ਸੀਗਾ ਇਹ ਕਾਰਵਾਈ ਕੀਤੀ ਹੈ ਸੋ ਮੇਰੀ ਪ੍ਰਸ਼ਾਸਨ ਕੋਲ ਇਹ ਮੰਗਿਆ ਉਨੀ ਦੇਰ ਤੱਕ ਮੈਂ ਆਪਣੇ ਫਾਦਰ ਦੀ ਕ੍ਰਿਮੀਨੇਸ਼ਨ ਨਹੀਂ ਕਿ ਦੱਸਣਾ ਨਹੀਂ ਕਰਨਾ ਜਿੰਨੀ ਦੇਰ ਤੱਕ ਇਹ ਦੋਵੇਂ ਬੰਦੇ ਜਿਹੜੇ ਆ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਨਹੀਂ ਹੁੰਦੀ ਕਿਉਂਕਿ ਮੇਰੇ ਖਿਲਾਫ ਜਿਹੜੀ 311 ਧਾਰਾ ਦੇ ਤਹਿਤ ਕੀਤਾ ਗਿਆ ਸੀ ਉਹ ਵੀ ਆਊਟ ਆਫ ਪ੍ਰੋਸੀਜਰ ਸੀ ਉਹਦੇ 'ਚ ਕੋਈ ਡਿਪਾਰਟਮੈਂਟਲ ਇਨਕੁਆਇਰੀ ਨਹੀਂ ਹੋਈ ਔਰ 8 ਮਹੀਨਿਆਂ ਦੀ ਹੁਣ ਤੱਕ ਦੀ ਹੋਈ ਇਨਵੈਸਟੀਗੇਸ਼ਨ ਹੈ ਇਹਦੇ ਚ ਸਾਡੇ ਗਿਣਸ ਚ ਕੁਝ ਵੀ ਸਾਬਤ ਨਹੀਂ ਹੋਇਆ ਇੱਕ ਕੈਨੇਡੀਅਨ ਇਨਕੁਆਰੀ ਰਿਪੋਰਟਰ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਈ ਸੀ ਜਿੰਨੂੰ 10 ਲੱਖ ਵੀਊ ਆਏ ਸੀਗੇ ਉਹ ਮੈਂ ਦੱਸਣਾ ਚਾਹਨਾ ਵੀ ਉਹਦੇ ਸੰਬੰਧ ਦੇ ਵਿੱਚ ਮੇਰਾ ਕੋਈ ਬਿਆਨ ਨਹੀਂ ਸੀ ਮੈਂ ਦਰਖਾਸਤ ਹੀ ਦਿੱਤੀ ਸੀ ਉਹ ਜਿਹੜੀ ਇਨਕੁਆਰੀ ਕਮਿਸ਼ਨਰ ਜਲੰਧਰ ਨੇ ਡੀਜੀਪੀ ਸਾਹਿਬ ਦੇ ਕਹਿਣ ਦੇ ਉੱਤੇ ਕੀਤੀ ਸੀ ਜਿਦੇ ਚ ਸਾਡੇ ਗਿਣਸ ਚ ਕੋਈ ਸਾਬਤ ਨਹੀਂ ਹੋਇਆ ਸੋ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਜਿਹੜੀਆਂ ਇਨਕੁਆਰੀਆਂ ਇਹ ਕੰਪਲੀਟ ਹੋ ਚੁੱਕੀਆਂ ਇਹਦੇ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਮੂ ਮੈਂ ਇੱਕ ਪੁਲਿਸ ਅਧਿਕਾਰੀ ਸੀਗਾ ਔਰ ਮੈਨੂੰ ਇਹ ਲਾਅ ਪਤਾ ਸੀਗੇ ਵੀ ਜੇ ਤੁਹਾਡੀ ਦਰਖਾਸਤ ਆਦੀ ਹੈ ਤਾਂ ਉਹਦੇ ਅਗੇ ਤੁਸੀਂ ਕਿਵੇਂ ਕਾਰਵਾਈ ਕਰਨੀ ਆ ਇੱਕ ਆਮ ਬੰਦਾ ਜਿਹਨੂੰ ਆਪਣੇ ਲਾਅ ਹੀ ਨਹੀਂ ਪਤਾ ਉਹਨੂੰ ਕਿੱਥੇ ਜਸਟੀਫਾਈ ਕਰਦੇ ਨੇ ਜਿਹੜੇ ਪੁਲਿਸ ਅਫਸਰ ਸਵੇਰੇ 10 ਵਜੇ ਤੋਂ ਲੈ ਕੇ 5 ਵਜੇ ਤੱਕ ਆਪਣੀ ਪਬਲਿਕ ਡੀਲਿੰਗ ਹੀ ਨਹੀਂ ਕਰਦੇ ਲੋਕਾਂ ਨੂੰ ਮਿਲਦੇ ਹੀ ਨਹੀਂ ਇਹਨਾਂ ਨੂੰ ਦੇਖੋ ਸਹੀ ਨਾ ਦੇ ਅਫਸਰਾਂ 'ਤੇ ਜਾ ਕੇ ਇਹ ਜਿਹੜੀ ਸਰਕਾਰ ਆ ਇਹ ਸਰਕਾਰ 'ਚ ਵੀ ਕੋਈ ਦਮ ਨਹੀਂਗਾ ਤੇ ਨਾਲ ਪੁਲਿਸ ਦਾ ਫਰਕ ਨਹੀਂ ਦਮ ਹੈ। ਮੇਰੇ ਫਾਦਰ ਸਾਹਿਬ ਲਗਾਤਾਰ ਪਿਛਲੇ 8 ਮਹੀਨਿਆਂ ਤੋਂ ਪਰੇਸ਼ਾਨ ਸੀਗੇ ਇਸੇ ਗੱਲ ਕਰਕੇ। ਉਹਨਾਂ ਦੀ ਮਾਨਸਿਕ ਪਰੇਸ਼ਾਨੀ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ ਕਿ ਜਦੋਂ ਮੈਂ ਫੋਨ ਕਰਦਾ ਸੀ ਜਾਂ ਉਹਨਾਂ ਨੂੰ ਮਿਲਦਾ ਸੀ ਉਹ ਇੱਕੋ ਹੀ ਗੱਲ ਹੀ ਦੱਸਦੇ ਸੀ ਵੀ ਹਾਂਜੀ ਵੀ ਤੇਰੇ ਕੰਮ ਬਣਿਆ ਤੇਰੇ ਖਿਲਾਫ ਕੋਈ ਚੀਜ਼ ਸਾਜਣੇ ਨਹੀਂ ਹੋਣੀ ਮੈਂ ਪ੍ਰਮਾਤਮਾ ਕੀ ਅਰਦਾਸ ਕਰਤੀ ਆ ਤੇਰੇ ਖਿਲਾਫ ਕੋਈ ਕਾਰਵਾਈ ਨਹੀਂ ਹੋਏਗੀ। ਔਰ ਤੈਨੂੰ ਜਲਦੀ ਤੋਂ ਜਲਦੀ ਰੀਇਨਸਟੇਟ ਵੀ ਕੀਤਾ ਜਾਊਗਾ। ਕਿਉਂਕਿ ਤੇਰਾ ਕਸੂਰ ਕੋਈ ਨਹੀਂ ਇਹੀ ਸਵਾਲ ਮੇਰੇ ਫਾਦਰ ਨੇ ਤਾਂ ਪੁੱਛਦੇ ਆ ਇਹੀ ਸਮਾਜ ਪੁੱਛਦਾ ਇਹੀ ਮੇਰੇ ਨਾਲ ਦੇ ਜਿਹੜੇ ਕਲੀਗ ਆ ਉਹ ਮੈਨੂੰ ਪੁੱਛਦੇ ਆ ਐਸੇ ਸਵਾਲ ਦਾ ਜਵਾਬ ਇਹਨਾਂ ਕੋਲ ਹੈ ਨਹੀਂ ਜਿਹੜੇ ਤਫਤੀਸ਼ ਕਰਦੇ ਆ ਉਹ ਦੇਣਾ ਕਿੰਨੇ ਆ ਵੀ ਇਹ ਇਹ ਜਵਾਬ ਕਿੰਨੇ ਦੇਣਾ ਮੈਂ ਇਹ ਮੰਗ ਕਰਦਾ ਵੀ ਜਿਹੜੇ ਇਹ ਪੁਲਿਸ ਅਧਿਕਾਰੀ ਆ ਜਿਨ੍ਹਾਂ ਦੇ ਖਿਲਾਫ ਕੰਪਲੀਟਾ ਮੈਂ ਅੱਜ ਨਹੀਂ ਦਿੱਤੀਆਂ ਮੈਂ ਪਹਿਲਾਂ ਦੀਆਂ ਦਿੱਤੀਆਂ ਆ ਉਹਨਾਂ ਦੇ ਉੱਤੇ ਜਿਹੜੀ ਕਾਰਵਾਈ ਕਰਦੇ ਦੋ ਬੰਦੇ ਡਿਸਮਿਸ ਕੀਤੇ ਜਾਂ ਮੇਰੇ ਕੀ ਅਸਲੀ ਜਿਹੜੀ ਤਫ਼ਤੀਸ਼ ਆ ਉਹਦਾ ਡਿਸੀਜਨ ਦਿੱਤਾ ਜਾਵੇ ਚਾਹੇ ਮੇਰੇ ਹੱਕ ਚ ਆ ਤੇ ਚਾਹੇ ਮੇਰੇ ਉਲਟ ਆ ਉਹਨਾਂ ਦਾ ਐਲੀਗੇਸ਼ਨ ਜਿਹੜਾ ਸੀਗਾ ਉਹਨੂੰ ਵੈਰੀਫਾਈ ਕਿੰਨੇ ਕਰਨਾ ਸੀ ਪੁਲਿਸ ਨੇ ਪੁਲਿਸ ਵੈਰੀਫਾਈ ਕਰ ਲਵੇ ਜੇ ਸਾਡੇ ਹੱਕ ਚ ਆ ਤਾਂ ਦੱਸ ਦੇ ਜੇ ਉਲਟੇ ਆ ਤਾਂ ਦੱਸ ਦੇ ਮੈਂ ਉਹਨਾਂ ਨੂੰ ਕੋਈ ਰਿਕਵਰਡ ਨਹੀਂ ਪਾ ਰਿਆ ਅੱਜ ਦੀ ਡੇਡ ਦੇ ਵਿੱਚ ਇਹ ਸਾਰੇ ਜਿੰਨੇ ਐਪੀਸੋਡ ਹੋ ਰਹੇ ਆ ਇਹ ਸਿਰਫ ਤਾਂ ਸਿਰਫ ਉਹ ਪੁਲਿਸ ਅਫਸਰ ਜਿਹੜੇ ਡਿਸੀਜਨ ਨਹੀਂ ਦਿੰਦੇ ਉਹਨਾਂ ਕਰਕੇ ਆ ਦੇਖੋ ਜੀ ਇਹ ਪੁਲਿਸ ਰੂਲ ਦੇ ਵਿੱਚ ਲਿਖਿਆ ਵੀ ਜਦੋਂ ਕੋਈ ਪਰਚਾ ਦਰਜ ਹੋ ਜਾਂਦਾ ਤੇ ਉਹ ਪੁਲਿਸ ਰਿਪੋਰਟ ਦੇ ਮੁਤਾਬਕ ਇਹਨਾਂ ਨੇ ਸੱਚ ਨੂੰ ਜਾਣਨ ਲਈ ਇਨਵੈਸਟੀਗੇਸ਼ਨ ਕਰਨੀ ਆ ਹੁਣ ਜਿਹੜੇ ਇਹਨਾਂ ਦੇ ਐਲੀਗੇਸ਼ਨ ਸੀਗੇ ਉਹ ਤਾਂ ਇੱਕ ਨੰਬਰ ਥਾਣੇ ਦੇ ਸੀਗੇ ਨਾ ਉਹ ਬਿਆਸਪੁਰ ਦੇ ਤਾਂ ਨਹੀਂ ਸੀਗੇ ਜਿਹੜੇ ਇੱਕ ਨੰਬਰ ਥਾਣੇ ਦੇ ਐਲੀਗੇਸ਼ਨਾਂ ਨੂੰ ਕਿਹੜਾ ਅਫਸਰ ਤਸਦੀਕ ਕਰਨ ਗਿਆ ਉੱਥੇ ਵੀ ਉੱਥੇ ਇਹਦੇ ਨਾਲ ਮਾਨਵਜੀਤ ਨਾਲ ਕੋਈ ਇਹੋ ਜੀ ਗੱਲਬਾਤ ਹੋਈ ਆ ਕਿ ਨਹੀਂ ਹੋਈ ਔਰ ਇਹ ਸਾਰੇ ਬੰਦੇ ਟੋਟਲ ਇਹਨਾਂ ਸਾਰਿਆਂ ਦੇ ਖਿਲਾਫ ਕ੍ਰਿਮੀਨਲ ਕੇਸਿਸ ਰਜਿਸਟਰਡ ਨੇ ਇਹ ਜੀਨਾ ਚ ਰਹਿ ਕੇ ਆਏ ਆ ਕੋਈ ਆਰਟਮੂ ਜੁਆਇਆ ਕਿ ਜਿਹੜੇ ਬੰਦੇ ਹਲੇ ਤੱਕ ਤਾਂ ਕੋਈ ਨਹੀਂ ਜੀ ਹਲੇ ਤੱਕ ਤਾਂ ਪੁਲਿਸ ਜਿਹੜੀ ਮੈਂ ਡੀਜੀਪੀ ਸਾਹਿਬ ਨੇ ਵੀ ਕਾਲ ਕੀਤੀ ਹੈ ਸ਼ੁਕਲਾ ਸਰਨਾ ਵੀ ਏਡੀਜੀਪੀ ਜਿਹੜੇ ਸਪੈਸ਼ਲ ਡੀਜੀਪੀ ਨੇ ਉਹਨਾਂ ਨਾਲ ਵੀ ਗੱਲ ਹੋਈ ਹੈ ਉਹ ਕਹਿੰਦੇ ਤੇ ਹੈਗੇ ਮੈਂ ਕਰਦਾ ਹਲੇ ਤੱਕ ਮੈਨੂੰ ਕਿਸੇ ਅਫਸਰ ਦਾ ਨਹੀਂ ਗੱਲ ਗਿਆ ਤੁਸੀਂ ਦੇਖ ਸਕਦੇ ਪੁਲਿਸ ਇੱਥੇ ਬੈਠੀ ਆ ਇਹ ਸਿਰਫ ਗੱਲਾਂ ਹੀ ਨੇ ਮੈਂ ਤੁਹਾਨੂੰ ਇਸ ਮੀਡੀਆ ਦੇ ਰਾਹੀਂ ਇਹ ਚੀਜ਼ ਜਾਣਨ ਦੀ ਤੇ ਦਿਖਾਉਣ ਦੀ ਕੋਸ਼ਿਸ਼ ਕਰਦਾ ਪਿਆ ਵੀ ਜਿਹੜਾ ਬੰਦਾ ਲਾ ਅਬਾਇਡਿੰਗ ਸਿਟੀਜ਼ਨ ਆ ਜਿਹਨੂੰ ਕਾਨੂੰਨ ਦੇ ਬਾਰੇ ਪਤਾ ਆ ਜਿਹੜਾ ਆਪਣੇ ਰਾਈਟ ਲੈਣ ਦਾ ਜਾਣਦਾ ਆ ਆਮ ਬੰਦੇ ਦਾ ਕੀ ਹਾਲ ਹੁੰਦਾ ਹੋਣਾ ਜੇ ਉਸ ਬੰਦੇ ਨਾਲ ਇਹ ਹਾਲ ਹੋ ਰਿਹਾ ਮੈਨੂੰ ਮੇਰੀ ਖਿਆਲ ਵੀ ਜਦੋਂ ਕੋਈ ਪਰਚਾ ਦਰਜ ਹੋ ਜਾਂਦਾ ਤੇ ਉਹ ਪੁਲਿਸ ਦੇ ਮੁਤਾਬਕ ਇਹਨਾਂ ਨੇ ਸੱਚ ਨੂੰ ਜਾਣਨ ਲਈ ਇਨਵੈਸਟੀਗੇਸ਼ਨ ਕਰਨੀ ਆ ਹੁਣ ਜਿਹੜੇ ਇਹਨਾਂ ਦੇ ਅਲੀਗੇਸ਼ਨ ਸੀਗੇ ਉਹ ਤਾਂ ਇੱਕ ਨੰਬਰ ਥਾਣੇ ਦੇ ਸੀਗੇ ਨਾ ਉਹ ਬਿਆਸਪੁਰ ਦੇ ਤਾਂ ਨਹੀਂ ਸੀਗੇ ਜਿਹੜੇ ਇੱਕ ਨੰਬਰ ਥਾਣੇ ਦੇ ਅਲੀਗੇਸ਼ਨਾਂ ਨੂੰ ਕਿਹੜਾ ਅਫਸਰ ਤਸਦੀਕ ਕਰਨ ਗਿਆ ਉੱਥੇ ਵੀ ਉੱਥੇ ਇਹਦੇ ਨਾਲ ਮਾਨਵਜੀਤ ਨਾਲ ਕੋਈ ਇਹੋ ਜੀ ਗੱਲਬਾਤ ਹੋਈ ਆ ਕਿ ਨਹੀਂ ਹੋਈ ਔਰ ਇਹ ਸਾਰੇ ਬੰਦੇ ਟੋਟਲ ਇਹਨਾਂ ਸਾਰਿਆਂ ਦੇ ਖਿਲਾਫ ਕ੍ਰਿਮੀਨਲ ਕੇਸਿਸ ਰਜਿਸਟਰਡ ਨੇ ਇਹ ਜਿੰਨਾ ਚ ਰਹਿ ਗਿਆ ਹੈ ਕੋਈ ਵਿਸ਼ਵਾਸਤਾ ਨੂੰ ਦਰਵਾਇਆ ਗਿਆ ਕਿ ਜਿਹੜੇ ਬੰਦੇ ਹਾਲੇ ਤੱਕ ਤਾਂ ਕੋਈ ਨਹੀਂ ਜੀ ਹਾਲੇ ਤੱਕ ਤਾਂ ਪੁਲਿਸ ਜਿਹੜੀ ਮੈਂ ਡੀਜੀਪੀ ਸਾਹਿਬ ਨੇ ਵੀ ਕਾਲ ਕੀਤੀ ਹੈ ਸ਼ੁਕਲਾ ਸਰਨਾ ਵੀ ਏਡੀਜੀਪੀ ਜਿਹੜੇ ਸਪੈਸ਼ਲ ਡੀਜੀਪੀ ਨੇ ਉਹਨਾਂ ਨਾਲ ਵੀ ਗੱਲ ਹੋਈ ਹੈ ਉਹ ਕਹਿੰਦੇ ਤੇ ਹੈਗੇ ਮੈਂ ਕਰਦਾ ਹਾਲੇ ਤੱਕ ਮੈਨੂੰ ਕਿਸੇ ਅਫਸਰ ਦਾ ਨਹੀਂ ਗੱਲ ਗਿਆ ਤੁਸੀਂ ਦੇਖ ਸਕਦੇ ਪੁਲਿਸ ਇੱਥੇ ਬੈਠੀ ਆ ਇਹ ਸਿਰਫ ਗੱਲਾਂ ਹੀ ਨੇ ਮੈਂ ਤੁਹਾਨੂੰ ਇਸ ਮੀਡੀਆ ਦੇ ਰਾਹੀਂ ਇਹ ਚੀਜ਼ ਜਾਣਨ ਦੀ ਤੇ ਦਿਖਾਉਣ ਦੀ ਕੋਸ਼ਿਸ਼ ਕਰਦਾ ਪਿਆ ਵੀ ਜਿਹੜਾ ਬੰਦਾ ਲਾ ਅਬਾਇਡਿੰਗ ਸਿਟੀਜ਼ਨ ਆ ਜਿੰਨੂੰ ਕਾਨੂੰਨ ਦੇ ਬਾਰੇ ਪਤਾ ਆ ਜਿਹੜਾ ਆਪਣੇ ਰਾਈਟ ਲੈਂਡ ਦਾ ਜਾਣਦਾ ਆ ਆਮ ਬੰਦੇ ਦਾ ਕੀ ਹਾਲ ਹੁੰਦਾ ਹੋਣਾ ਜੇ ਉਸ ਬੰਦੇ ਨਾਲ ਇਹ ਹਾਲ ਹੋ ਰਿਹਾ ਮੈਨੂੰ ਮੇਰੀਆਂ ਗੱਲਾਂ ਦੇ ਜਵਾਬ ਦੇ ਦੇਣ ਮੈਨੂੰ ਕੁਝ ਨਹੀਂ ਚਾਹੀਦਾ ਅੱਜ ਕਿਉਂ ਲੈ ਆਪਣੇ ਫਾਦਰ ਦੀ ਮਿੱਟੀ ਨੂੰ ਖਰਾਬ ਕਰਦਾ ਪਿਆ ਕਿਉਂ ਮੈਂ ਕਰਦਾ ਪਿਆ ਇਹ ਸੋਚਦਾ ਇਹ ਕਿ ਜਿੰਨ ਤੱਕ ਉਹ ਬੰਦੇ ਦੇ ਸੁਣ ਨਹੀਂ ਦਿੱਤੇ ਜਾਂਦੇ ਤੇ ਬਿਲਕੁਲ ਸਸਤਾ ਨਹੀਂ ਬਿਲਕੁਲ ਔਰ ਇਹ ਮੈਂ ਛੇਤੀ ਹੀ ਇਸ ਸੰਬੰਧ ਦੇ ਵਿੱਚ ਨਾ ਸਾਡੇ ਰਿਲੇਟਿਵ ਹੋਰ ਸਾਰੇ ਆ ਰਹੇ ਆ ਅਸੀਂ ਮੈਂ ਮੇਰੇ ਫਾਦਰ ਜਿਹੜਾ ਇਹ ਇਨਸਾਫ ਦੀ ਲੜਾਈ 8 ਮਹੀਨਿਆਂ ਤੋਂ ਲੜਦੇ ਪਏ ਸੀ ਰੋਜ਼ ਮੈਨੇ ਵੀ ਮੋਟੀਵੇਟ ਕਰਦੇ ਸੀ ਆਪ ਵੀ ਮੋਟੀਵੇਟ ਹੁੰਦੇ ਸੀਗੇ ਪਰਮਾਤਮਾ ਅਗੇ ਅਰਦਾਸ ਕਰਦੇ ਸੀ ਉਹਨਾਂ ਨੂੰ ਜਸਟਿਸ ਦਿਵਾਉਣ ਵਾਸਤੇ ਮੈਂ ਉੱਥੇ ਜਾਊਗਾ ਇਹਨਾਂ ਨੂੰ ਲੈ ਕੇ ਤਾਂ ਕਿ ਐਸਐਸਪੀ ਸਾਹਿਬ ਇਸ ਗੱਲ ਦਾ ਜਵਾਬ ਦੇ ਸਕਣ ਉਹਨਾਂ ਨੇ ਕਿਹੜੇ ਬੰਦੇ ਨਾਲ ਗੱਲ ਕਰਨੀ ਆ ਕੀ ਵੀ ਕੋ ਜਵਾਬ ਲੈਣਾ ਆ ਕਿਹੜੀਆਂ ਕਿਤਾਬਾਂ ਲਾਉ ਦੀਆਂ ਉਹਨਾਂ ਨੇ ਖੋਲ ਕੇ ਪੜ੍ਹਨੀਆਂ ਐ ਐਸਐਸਪੀ ਕਪੂਰਥਲਾ ਦੇ ਦਫਤਰ